DD Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਪ੍ਰੋਗਰਾਮ ਅੱਜ ਦੀ ਗੱਲ 'ਚ ਬਹੁਤ-ਬਹੁਤ ਸਵਾਗਤ। ਦੋਸਤੋ, ਪੂਰੀ ਦੁਨੀਆ ਵਿੱਚ ਅੱਜ ਦਾ ਦਿਨ ਬਹੁਤ ਹੀ ਇਤਿਹਾਸਿਕ ਤੌਰ ਦੇ ਉੱਤੇ ਹੋ ਨਿਬੜਿਆ। ਭਗਵਾਨ ਸ਼੍ਰੀ ਰਾਮ ਲੱਲਾ ਜੀ ਅਯੋਧਿਆ ਵਿੱਚ ਰਾਮ ਮੰਦਿਰ ਆਪਣੇ ਘਰ ਵਾਪਸ ਜਿਹੜੇ ਬਿਰਾਜਮਾਨ ਹੋਏ, ਉਹਨਾਂ ਦਾ ਪ੍ਰਾਣ ਪ੍ਰਤਿਸ਼ਠਾ ਦੇਸ਼ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਦੁਆਰਾ ਕੀਤਾ ਗਿਆ। ਪੂਰੀ ਦੁਨੀਆ ਵਿੱਚ, ਭਾਰਤ ਵਿੱਚ ਇੱਕ ਖੁਸ਼ੀ ਦਾ ਮਾਹੌਲ ਹੈ, ਇੱਕ ਸੈਲੀਬ੍ਰੇਸ਼ਨ ਦਾ ਮਾਹੌਲ ਹੈ। ਔਰ ਕਿਸ ਤਰੀਕੇ ਦੇ ਨਾਲ, ਕਿਉਂਕਿ ਭਗਵਾਨ ਰਾਮ ਦੇ ਨਾਲ ਹੀ ਅਸੀਂ ਪੂਰੇ ਭਾਰਤ ਵਾਸੀ ਜਿਹੜੇ ਆ ਕਿਤੇ ਨਾ ਕਿਤੇ ਕਨੈਕਟਡ ਆ, ਜਾਣੇ ਜਾਂਦੇ ਆ। ਸੋ ਅੱਜ ਦਾ ਦਿਨ ਬਹੁਤ ਇੰਪੋਰਟੈਂਟ, ਬਹੁਤ ਖਾਸ ਜਿਹੜਾ ਹੋ ਨਿਬੜਿਆ। ਸੋ ਕਿਸ ਤਰੀਕੇ ਦਾ ਰਿਹਾ ਪੂਰਾ ਇਵੈਂਟ, ਪ੍ਰਾਣ ਪ੍ਰਤਿਸ਼ਠਾ ਪ੍ਰਾਈਮ ਮਿਨਿਸਟਰ ਦੇਸ਼ ਦੇ ਨਰਿੰਦਰ ਮੋਦੀ ਪ੍ਰਾਈਮ ਮਿਨਿਸਟਰ ਜੀ ਨੇ ਕੀਤੀ ਹੈ। ਸੋ ਇਸ ਸਾਰਾ ਆਯੋਜਨ ਦੇ ਉੱਤੇ ਇਸ ਗੱਲਬਾਤ ਕਰਨ ਵਾਸਤੇ ਆਪਣੇ ਸਟੂਡੀਓ 'ਚ ਬਹੁਤ ਹੀ ਖਾਸ ਮਾਹਿਰ ਮਹਿਮਾਨ ਬੁਲਾਏ ਆ। ਸਭ ਤੋਂ ਪਹਿਲਾਂ ਤਾਰੁਫ਼, ਮੇਰੇ ਨਾਲ ਬੈਠੇ ਹਨ ਸ਼੍ਰੀ ਅਰਵਿੰਦ ਧੂਮਲ ਜੀ, ਜੋ ਕਿ ਆਲ ਇੰਡੀਆ ਲਘੂ ਉਦਯੋਗ ਭਾਰਤੀ ਦੇ ਪ੍ਰੈਜ਼ੀਡੈਂਟ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ। ਔਰ ਨਾਲ ਹਨ ਸੀਨੀਅਰ ਪੱਤਰਕਾਰ ਵਿਕਰਾਂਤ ਸ਼ਰਮਾ ਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ। ਰਾਜੀਵ ਭਾਸਕਰ ਜੀ, ਸੀਨੀਅਰ ਪੱਤਰਕਾਰ, ਸਰ ਬਹੁਤ ਬਹੁਤ ਸਵਾਗਤ। ਸੋ ਸਭ ਤੋਂ ਪਹਿਲਾਂ ਚਰਚਾ ਸ਼ੁਰੂ ਕਰਦੇ ਹਾਂ ਕਿ ਅੱਜ ਦਾ ਦਿਨ ਭਗਵਾਨ ਸ਼੍ਰੀ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਜਿਹੜੀ ਆ ਕੀਤੀ ਗਈ ਉਹਨਾਂ ਦੇ ਆਗਮਨ ਦੇ ਉੱਤੇ ਅਯੋਧਿਆ ਵਿੱਚ।
ਕਿੱਦਾਂ ਦਾ ਮਾਹੌਲ ਪੂਰੇ ਦੇਸ਼ ਵਿੱਚ ਤੁਸੀਂ ਦੇਖਦੇ ਹੋ?
ਨਮਸਕਾਰ ਜੀ, ਤੁਸੀਂ ਬਿਲਕੁਲ ਠੀਕ ਕਿਹਾ ਕਿ ਰਾਮ ਭਾਰਤ ਦੇ ਕੋਨੇ-ਕੋਨੇ ਵਿੱਚ, ਭਾਰਤ ਦੇ ਜਨ-ਜਨ ਵਿੱਚ ਬਸਦੇ ਨੇ, ਕਿਉਂਕਿ ਰਾਮ ਪਰਮ ਪੁਰਸ਼ ਹੈ, ਰਾਮ ਆਰਾਧਿਆ ਪੁਰਸ਼ ਹੈ ਔਰ ਰਾਮ ਭਾਰਤ ਦੀ ਆਤਮਾ ਹੈ ਤੇ ਰਾਮ ਭਾਰਤ ਦੇ ਰੋਮ ਰੋਮ 'ਚ ਬਸੇ ਹੋਏ ਨੇ। ਇੱਕ ਆਦਰਸ਼ ਪੁੱਤਰ, ਇੱਕ ਆਦਰਸ਼ ਸ਼ਿਸ਼ਯ, ਇੱਕ ਆਦਰਸ਼ ਭਰਾਤਾ, ਇੱਕ ਆਦਰਸ਼ ਪਤੀ, ਇੱਕ ਆਦਰਸ਼ ਮਿੱਤਰ, ਇੱਕ ਆਦਰਸ਼ ਸ਼ਤਰੂ, ਇੱਕ ਆਦਰਸ਼ ਯੋਧਾ, ਇੱਕ ਆਦਰਸ਼ ਰਾਜਾ ਤੇ ਇਹਨਾਂ ਸਭ ਤੋਂ ਵੱਧ ਕੇ ਇੱਕ ਆਦਰਸ਼ ਮਾਨਵ ਦੇ ਰੂਪ ਵਿੱਚ ਸ਼੍ਰੀ ਰਾਮ ਜੀ ਨੇ ਮਰਿਆਦਾ ਦੇ ਜਿਹਨਾਂ ਉੱਚਤਮ ਮਾਨਦੰਡਾਂ ਦੀ ਸਥਾਪਨਾ ਕੀਤੀ ਹੈ, ਸੰਪੂਰਨ ਵਿਸ਼ਵ ਦੇ ਮਾਨਵ ਇਤਿਹਾਸ ਵਿੱਚ ਇਹਦਾ ਕੋਈ ਦੂਜਾ ਉਦਾਹਰਣ ਨਹੀਂ ਮਿਲਦਾ। ਤੇ ਸ਼੍ਰੀ ਰਾਮ ਦਾ ਜੀਵਨ ਚਰਿੱਤਰ ਤਿਆਗ, ਤਪੱਸਿਆ, ਭਗਤੀ ਤੇ ਸ਼ੌਰਿਆ ਦੀ ਇੱਕ ਅਨੁਪਮ ਗਾਥਾ ਹੈ ਔਰ ਯੁਗੋ ਯੁਗੋਂ ਤੋਂ ਰਾਮ ਭਾਰਤ ਜਨਮਾਨਸ ਦੇ ਆਰਾਧਿਆ ਰਹੇ ਨੇ। ਉਹਨਾਂ ਨੂੰ ਪਰਬ੍ਰਹਮ ਭਗਵਾਨ ਵਿਸ਼ਨੂੰ ਦਾ ਅਵਤਾਰ ਮੰਨਿਆ ਜਾਂਦਾ ਹੈ ਔਰ ਮਾਨਵ ਜੀਵਨ ਵਿੱਚ ਜੋ ਕੁਝ ਵੀ ਸ਼੍ਰੇਸ਼ਠ ਤੇ ਸੁੰਦਰ ਹੈ, ਇਹ ਮੰਨਿਆ ਜਾਂਦਾ ਉਹਦੀ ਉਤਪਤੀ ਸ਼੍ਰੀ ਰਾਮ ਦੇ ਪ੍ਰਤੀ ਆਸਥਾ ਤੋਂ ਹੀ ਹੋਈ ਹੈ। ਤੇ ਅੱਜ ਭਾਰਤ ਵਿੱਚ ਕੋਈ ਸੱਚਾਈ, ਪਰਉਪਕਾਰ, ਅਤਿਥੀ ਸਤਿਕਾਰ, ਸਤੀਤਵ ਜਾਂ ਪਾਪ ਤੋਂ ਘਿਰਣਾ ਦੀ ਭਾਵਨਾ ਹੈ, ਵਹ ਰਾਮ ਚਰਿੱਤਰ ਦੇ ਪ੍ਰਤੀ ਆਸਥਾ ਦੇ ਕਾਰਨ ਹੀ ਹੈ।
ਜੀ, ਸੋ ਬਹੁਤ ਇੰਪੋਰਟੈਂਟ ਸਾਰੀਆਂ ਚੀਜ਼ਾਂ ਕਿ ਕਿਸ ਤਰੀਕੇ ਦੇ ਨਾਲ ਭਗਵਾਨ ਸ਼੍ਰੀ ਰਾਮ ਮਰਿਆਦਾ ਪੁਰਸ਼ੋਤਮ ਰਹੇ ਔਰ ਪੂਰੀ ਦੁਨੀਆ ਦੇ ਵਿੱਚ ਉਹਨਾਂ ਦਾ ਕਿਸ ਤਰੀਕੇ ਦੇ ਨਾਲ ਅਸੀਂ ਦੇਖਦੇ ਹਾਂ ਕਿ ਅੱਜ ਦੇ ਦਿਨ ਦੀ ਉਡੀਕ ਸੀ। ਲਗਭਗ 500 ਸਾਲ ਦਾ ਇੱਕ ਲੰਬਾ ਵਕਫਾ ਸੀਗਾ ਭਗਵਾਨ ਸ਼੍ਰੀ ਰਾਮ ਜੀ ਦੇ ਮੰਦਿਰ ਪ੍ਰਾਣ ਪ੍ਰਤਿਸ਼ਠਾ ਉੱਥੇ ਕੀਤੀ ਜਾਏ, ਉੱਥੇ ਉਹਨਾਂ ਨੂੰ ਬਿਰਾਜਮਾਨ ਕੀਤਾ ਜਾਏ। ਸੋ ਬਹੁਤ ਅਲੱਗ ਇੱਕ ਉਤਸ਼ਾਹ ਦੇਸ਼ ਵਾਸੀਆਂ ਵਿੱਚ, ਖੁਸ਼ੀ ਦਾ ਮਾਹੌਲ ਹੈ। ਸਰ, ਤੁਹਾਡੇ ਸ਼ਬਦਾਂ 'ਚ ਵਿਕਰਾਂਤ ਜੀ, ਕਿਸ ਤਰ੍ਹਾਂ ਤੁਸੀਂ, ਕਿਉਂਕਿ ਜਰਨਲਿਸਟ ਵੀ ਹੋ, ਐਨਾਲਿਸਿਸ ਕਰਦੇ ਹੋ, ਸੋ ਕਿੱਦਾਂ ਦਾ ਮਾਹੌਲ ਤੁਸੀਂ ਪੂਰੇ ਦੇਸ਼ ਵਿੱਚ ਅੱਜ ਦੇਖਿਆ?
ਸਭ ਨਾਲੋਂ ਜਿਹੜੀ ਵਧੀਆ ਗੱਲ ਇਹ ਹੈਗੀ ਕਿ ਹਰ ਬੰਦਾ ਇਹ ਆਪਣੇ ਆਪ ਨੂੰ ਰਾਮਦੂਤ ਮੰਨ ਕੇ ਇਸ ਦਿਨ ਨੂੰ ਮਨਾ ਰਿਹਾ ਔਰ ਇਹ ਪਹਿਲਾ ਜਿਹੜਾ ਇੱਕ ਦਿਨ ਹੈ ਜਿਹਦੇ ਵਿੱਚ ਹਰ ਬੰਦਾ, ਚਾਹੇ ਉਹ ਕਿਸੇ ਵੀ ਧਰਮ, ਮਜ਼ਹਬ, ਵਰਨ ਵਿਸ਼ੇਸ਼ ਦਾ ਹੋਵੇ, ਉਹ ਸਾਰੇ ਸਾਂਝੇ ਤੌਰ ਦੇ ਉੱਤੇ ਮਨਾਇਆ ਜਾ ਰਿਹਾ। ਜਿੱਦਾਂ ਹੁਣ ਪੰਜਾਬ ਹੈ, ਪੰਜਾਬ ਦੇ ਵਿੱਚ ਕਾਲਾ ਦੌਰ ਵੀ ਲੋਕਾਂ ਨੇ ਦੇਖਿਆ ਔਰ ਸ਼ਾਇਦ ਇਹ ਕਾਲੇ ਦੌਰ ਤੋਂ ਬਾਅਦ ਇੱਕ ਪਹਿਲਾ ਮੌਕਾ ਹੈ ਕਿ ਸਾਰੇ ਲੋਕ ਇਕੱਠੇ ਹੋ ਕੇ ਉਹੀ ਪੁਰਾਣਾ ਜਿਹੜਾ ਹੈ, ਮਤਲਬ 84 ਤੋਂ ਪਹਿਲੇ ਵਾਲਾ ਜਿਹੜਾ ਪੰਜਾਬ ਹੈ, ਅੱਜ ਦੇਖਣ ਨੂੰ ਮਿਲਿਆ। ਬਾਜ਼ਾਰਾਂ 'ਚ ਰੌਣਕ, ਇੱਕ ਦੂਜੇ ਦੇ ਪ੍ਰਤੀ ਜਿਹੜਾ ਹੈ ਸੁਹਾਰਦ, ਮਿੱਠਾ ਖਵਾਉਣ ਦੀ ਰਸਮ, ਉਹ ਘਰ ਬੁਲਾ ਕੇ ਮਹਿਮਾਨ ਨਵਾਜ਼ੀ ਕਰਨਾ ਔਰ ਹਰ ਇੱਕ ਨੂੰ ਮਤਲਬ ਜਿਹੜਾ ਹੈ ਉਹ ਸਾਂਝੇ ਤੌਰ ਦੇ ਉੱਤੇ ਮਨਾਉਣ ਦਾ ਜਿਹੜਾ ਹੈ ਇੱਕ ਜਿਹੜੀ ਰੀਤ ਹੈ, ਇਹ ਨਵੀਂ ਸ਼ੁਰੂ ਹੋਈ ਹੈ। ਔਰ ਇਹ ਤੇ ਇਸ ਤਰੀਕੇ ਨਾਲ ਲੱਗਦਾ ਕਿ ਜਿਸ ਤਰ੍ਹਾਂ ਨਾ ਵੀ ਹਰ ਬੰਦੇ ਦਾ ਇੱਕ ਮਨ ਹੀ ਬਦਲ ਗਿਆ। ਮਤਲਬ ਉਹ ਇਹ ਨਹੀਂ ਹੈ ਕਿ ਵੀ ਉਹ ਸ਼੍ਰੀ ਰਾਮ ਦਾ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ, ਉਹਨਾਂ ਨੂੰ ਇਹ ਲੱਗ ਰਿਹਾ ਸੀ ਕਿ ਸਾਡਾ ਜਿਹੜਾ ਇੱਕ ਘਰ ਦਾ ਬਜ਼ੁਰਗ ਹੈ, ਸਾਡੇ ਘਰ ਦਾ ਇੱਕ ਜਿਹੜਾ ਹੈ ਅਰਾਧਿਆ ਹੈ, ਜਿਹੜਾ ਇੱਕ ਜਿਹਨੂੰ ਅਸੀਂ ਮੰਨਦੇ ਹਾਂ, ਜਿਹੜਾ ਸਾਨੂੰ ਸਾਡੇ ਜੀਵਨ ਜੀਣ ਦੀ ਕਲਾ ਦੱਸਦਾ, ਉਸ ਦੇ ਨਾਲ ਜੁੜ ਕੇ ਲੋਕਾਂ ਨੇ, ਕਿਉਂਕਿ ਇਹ ਪਹਿਲਾ ਤਿਉਹਾਰ ਸੀ ਜਿਹਦੇ ਵਿੱਚ ਕੋਈ ਵਰਨ ਵਿਸ਼ੇਸ਼ ਦਾ ਜਿਹੜਾ ਹੈ ਉਹ ਫਰਕ ਨਜ਼ਰ ਨਹੀਂ ਆਇਆ ਅੱਜ।
ਜੀ ਜੀ। ਸੋ ਬੜਾ ਇੰਪੋਰਟੈਂਟ ਤੁਸੀਂ ਗੱਲ ਕੀਤੀ ਕਿ ਹਰ ਮਨ ਦੇ ਵਿੱਚ ਉਤਸ਼ਾਹ ਔਰ ਹਰ ਮਨ ਜਿਹੜਾ ਉਹ ਉਤਸ਼ਾਹ ਦੇ ਨਾਲ ਭਰਿਆ ਹੋਇਆ। ਸਰ ਭਾਸਕਰ, ਮੈਂ ਤੁਹਾਡੇ ਕੋਲੋਂ ਕਿ ਅਯੋਧਿਆ ਦੀ ਅਗਰ ਗੱਲ ਕਰੀਏ, ਇਸ ਵੇਲੇ ਉਤਸਵ ਦੇ ਨਾਲ ਭਰੀ ਹੋਈ ਹੈ ਔਰ ਹਰ ਬੰਦਾ ਉੱਥੇ ਪਹੁੰਚਣਾ ਚਾਹੁੰਦਾ, ਭਗਵਾਨ ਰਾਮ ਲੱਲਾ ਦੇ ਦਰਸ਼ਨ ਕਰਨਾ ਚਾਹੁੰਦਾ ਹੈ, ਔਰ ਇਸ ਸਾਰੇ ਓਵਰਆਲ ਆਯੋਜਨ ਨੂੰ ਤੁਸੀਂ ਕਿੱਦਾਂ ਆਂਕਦੇ ਹੋ, ਕੀ ਕੀ ਇੰਪੈਕਟ ਇਹਦੇ ਨਾਲ ਆਉਣ ਵਾਲੇ ਸਮੇਂ 'ਚ ਪੈਣ ਵਾਲੇ?
ਦੇਖੋ, ਅਯੋਧਿਆ ਦੇ ਵਿੱਚ ਤੇ ਜੋ ਅੱਜ ਹੋਇਆ ਹੈ, ਮੇਰੇ ਖਿਆਲ ਨਾਲ ਦੇਸ਼ ਦੇ ਵਿੱਚ ਬਹੁਤ ਘੱਟ ਲੋਕ ਹੋਣਗੇ ਜਿਨ੍ਹਾਂ ਨੇ ਨਾ ਦੇਖਿਆ ਹੋਵੇ ਔਰ ਤਕਰੀਬਨ ਮੈਜੋਰਿਟੀ ਨੇ ਦੇਖਿਆ। ਹੁਣ ਗੱਲ ਹਿੰਦੂ ਦੀ ਕਰਦੇ ਹਾਂ, ਧਰਮ ਦੀ ਕਰਦੇ ਹਾਂ, ਤੇ ਹਿੰਦੂ ਧਰਮ ਜਿਸ ਤਰ੍ਹਾਂ ਅਨੁਰਾਗ ਜੀ ਨੇ ਵੀ ਕਿਹਾ ਕਿ ਇਹ ਜੀਵਨ ਜੀਣ ਦੀ ਇੱਕ ਕਲਾ ਵੀ ਹੈਗੀ ਹੈ। ਹੁਣ ਅਗਰ ਰਾਮ ਭਗਵਾਨ ਦਾ ਨਾਮ ਲੈਂਦੇ ਹਾਂ ਤੇ ਮਰਿਆਦਾ ਪੁਰਸ਼ੋਤਮ, ਪੁਰਸ਼ਾਂ ਦੇ ਵਿੱਚ ਉੱਤਮ ਉੱਤਮ ਔਰ ਹਰ ਤਰੀਕੇ ਦਾ। ਹੁਣ ਭਗਵਾਨ ਰਾਮ ਦਾ, ਹੁਣ ਮੈਂ ਆਪਣੀ ਗੱਲ ਹੀ ਕਰਦਾ, ਅਸੀਂ ਹਫਤੇ ਦੇ ਵਿੱਚ ਪਿਛਲੇ ਹਫਤੇ ਤੋਂ ਲਗਾਤਾਰ ਸਵੇਰੇ ਉੱਠਦੇ ਹੀ ਰਾਮ ਆਏਂਗੇ ਰਾਮ ਆਏਂਗੇ, ਉਹ ਜਿਹੜਾ ਭਜਨ ਹੈ ਉਹ ਸਭ ਤੋਂ ਪਹਿਲੇ ਸੁਣਦੇ, ਔਰ ਉਸ ਗੱਲ ਦਾ ਇੰਨਾ ਕੋਈ ਇੰਪੈਕਟ ਸੀ, ਅੱਜ ਦੇ ਦਿਨ ਦੀ ਕੱਲ ਤੋਂ ਹੀ ਵੇਟ ਹੋਣੀ ਸ਼ੁਰੂ ਹੋ ਗਈ ਸੀ। ਔਰ ਅਸੀਂ ਆਪਣੇ ਆਪ ਨੂੰ ਸੌਫਟ ਹਿੰਦੂ ਕਹਿੰਦੇ ਹਾਂ, ਕਿਉਂਕਿ ਪੋਲਿਟਿਕਸ ਦੇ ਵਿੱਚ ਸੌਫਟ ਹਿੰਦੂ ਜਾਂ ਫਿਰ ਹਾਰਡ ਲਾਈਨਰ ਹਿੰਦੂ, ਉਹ ਦੋ ਤਰੀਕੇ ਦੇ ਹਿੰਦੂ ਹੁੰਦੇ ਨੇ। ਔਰ ਜਿਨ੍ਹਾਂ ਹਿੰਦੂਆਂ ਦੇ ਉੱਤੇ ਕਹਿੰਦੇ ਨੇ ਕਿ ਵੀ ਇਹਨੇ ਇਕੱਠੇ ਨਹੀਂ ਹੁੰਦੇ, ਮੈਨੂੰ ਇਹ ਲੱਗਦਾ ਕਿ ਅੱਜ ਦੇ ਕਾਰਜਕ੍ਰਮ ਨੇ ਉਹਨਾਂ ਨੂੰ ਵੀ ਇਕੱਠੇ ਕਰਤਾ। ਔਰ ਜਿਹੜੇ ਆਪਣੇ ਆਪ ਨੂੰ ਸੌਫਟ ਹਿੰਦੂ ਕਹਿੰਦੇ ਨੇ, ਜਿਹੜੇ ਮੰਦਰ ਕਦੀ ਕਦੀ ਜਾਂਦੇ ਨੇ, ਅੱਜ ਉਹ ਲੋਕ ਵੀ ਮੰਦਰ ਗਏ ਜੋ ਸ਼ਾਇਦ ਕਦੀ ਕਦੀ ਮੰਦਰ ਜਾਂਦੇ ਹੋਣਗੇ। ਇਹ ਇੱਕ ਚੇਂਜ,
ਹਰ ਇੱਕ ਮਨ ਜਿਹੜਾ ਉਲਾਸ ਦੇ ਨਾਲ ਭਰਿਆ ਹੋਇਆ ਸੀ ਔਰ ਪ੍ਰਧਾਨ ਮੰਤਰੀ ਜੀ ਦੇ ਉਸ ਕਸ਼ਣਾਂ ਨੂੰ ਦੇਖਣਾ ਚਾਹੁੰਦਾ ਸੀ ਜਦੋਂ ਪ੍ਰਾਣ ਪ੍ਰਤਿਸ਼ਠਾ ਜਿਹੜੀ ਹੈ ਉਹ ਕੀਤੀ ਗਈ, ਔਰ ਉਸ ਤੋਂ ਬਾਅਦ ਉਹ ਜਿਹੜਾ ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਨੇ ਉੱਥੇ ਪਹੁੰਚੇ ਹੋਏ ਸਾਰੇ ਲੋਕਾਂ ਨੂੰ ਔਰ ਪੂਰੇ ਦੇਸ਼ ਵਾਸੀਆਂ ਨੂੰ, ਪੂਰੀ ਦੁਨੀਆ ਨੂੰ ਸੰਬੋਧਿਤ ਕੀਤਾ। ਸੋ ਸੁਣਦੇ ਹਾਂ ਕਿ ਉਹਨਾਂ ਨੇ ਕਿਸ ਤਰੀਕੇ ਦੇ ਸ਼ਬਦ ਜਿਹੜੇ ਆ ਉਹ ਦੇਖਦੇ।
जिस तरह राम मंदिर प्राण प्रतिष्ठा के इस आयोजन से पूरा विश्व जुड़ा हुआ है, उसमें राम की सर्वव्यापकता के दर्शन हो रहे हैं। जैसा उत्सव भारत में है, वैसा ही अनेक देशों में है। अयोध्या का यह उत्सव रामायण की उन वैश्विक परंपराओं का भी उत्सव बना है। रामलला की ये प्रतिष्ठा वसुधैव कुटुंबकम के विचार की भी प्रतिष्ठा है। ये श्री राम के रूप में साक्षात भारतीय संस्कृति के प्रति अटूट विश्वास की भी प्राण प्रतिष्ठा है।
ये साक्षात मानवीय मूल्यों और सर्वोच्च आदर्शों की भी प्राण प्रतिष्ठा है। इन मूल्यों की, इन आदर्शों की आवश्यकता आज संपूर्ण विश्व को है। सर्वे भवन्तु सुखिनः, ये संकल्प हम सदियों से दोहराते आए हैं। आज उसी संकल्प को राम मंदिर के रूप में साक्षात आकार मिला है। ये मंदिर मात्र एक देव मंदिर नहीं है, ये भारत की दृष्टि का, भारत के दर्शन का, भारत के दिग्दर्शन का मंदिर है। ये राम के रूप में राष्ट्र चेतना का मंदिर है। राम भारत की आस्था है, राम भारत का आधार है, राम भारत का विचार है, राम भारत का विधान है, राम भारत की चेतना है, राम भारत का चिंतन है, राम भारत की प्रतिष्ठा है, राम भारत का प्रताप है, राम प्रवाह है, राम प्रभाव है, राम नेति भी है, राम नीति भी है, राम नित्यता भी है, राम निरंतरता भी है, राम विभु है, विशद है, राम व्यापक है, विश्व है, विश्वात्मा है। और इसलिए जब राम की प्रतिष्ठा होती है तो उसका प्रभाव वर्षों या शताब्दियों तक ही नहीं होता, उसका प्रभाव हजारों वर्षों के लिए होता है।
ਸੋ ਅਸੀਂ ਦੇਖ ਰਹੇ ਸੀਗੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕਿਸ ਤਰੀਕੇ ਨਾਲ ਦੇਸ਼ ਵਾਸੀਆਂ ਨੂੰ, ਪੂਰੀ ਦੁਨੀਆ ਨੂੰ ਰਾਮ ਦਰਸ਼ਨ ਜਿਹੜੇ ਆ ਉਹ ਕਰਵਾਏ ਔਰ ਉਹਨਾਂ ਦੇ ਚਿੰਤਨ ਜਿਹੜਾ ਉਸ ਦੇ ਬਾਰੇ ਵੀ ਦੱਸਿਆ। ਸੋ ਸਰ, ਮੈਂ ਤੁਹਾਡੇ ਕੋਲੋਂ ਕਿ ਅੱਜ ਦਾ ਦਿਨ ਜਿਹੜਾ ਪੂਰੀ ਦੁਨੀਆ ਦੇ ਵਿੱਚ ਇੱਕ ਕਿਸਮ ਨਾਲ ਸਾਰੇ ਲੋਕਾਂ ਨੂੰ ਕਨੈਕਟ ਕਰਦਾ ਔਰ ਇੱਕ ਜੋੜ ਕੇ ਰੱਖਦਾ, ਪੋਜ਼ਿਟਿਵ ਮਾਹੌਲ ਜਿਹੜਾ ਪੂਰੀ ਦੁਨੀਆ ਵਿੱਚ ਦੇਖਣ ਨੂੰ ਮਿਲਿਆ। ਸੋ ਜਦੋਂ ਦੁਨੀਆ ਦੀ ਅਸੀਂ ਗੱਲ ਕਰਦੇ, ਇਕੱਲਾ ਭਾਰਤ ਵਰਸ਼ ਹੀ ਨਹੀਂ, ਪੂਰੀ ਦੁਨੀਆ ਵਿੱਚ, ਤਾਂ ਇਹਦੀ ਸਾਰਥਕਤਾ ਹੋਰ ਜ਼ਿਆਦਾ ਵੱਧ ਜਾਂਦੀ ਹੈ। ਤੁਸੀਂ ਕਿੱਦਾਂ ਮਹਿਸੂਸ ਕਰਦੇ?
ਤੁਸੀਂ ਬਿਲਕੁਲ ਠੀਕ ਕਿਹਾ ਜੀ। ਰਮਾਇਣ ਭਾਰਤੀ ਸਮਾਜ ਦਾ ਮੂਲ ਆਧਾਰ ਤਾਂ ਹੈ, ਪਰ ਇਹਦੇ ਨਾਲ ਨਾਲ ਜਿਵੇਂ ਕਿ ਪ੍ਰਾਈਮ ਮਿਨਿਸਟਰ ਜੀ ਕਹਿ ਰਹੇ ਸੀਗੇ ਕਿ ਥਾਈਲੈਂਡ, ਕੰਬੋਡੀਆ, ਇੰਡੋਨੇਸ਼ੀਆ ਆਦਿ ਦੇਸ਼ਾਂ ਵਿੱਚ ਵੀ ਰਾਮ ਨਾਮ ਦੇ ਪ੍ਰਤੀ ਅਪਾਰ ਸ਼ਰਧਾ ਹੈ ਔਰ ਉਹਦੀ ਸਾਰਥਕਤਾ ਸਾਰੀ ਹਿਊਮੈਨਿਟੀ ਵਾਸਤੇ, ਮਾਨਵ ਜਾਤੀ ਵਾਸਤੇ ਹੈ। ਸਾਡੇ ਪਰਿਵਾਰਿਕ ਜੀਵਨ, ਸਾਡੇ ਵਿਅਕਤੀਗਤ ਜੀਵਨ, ਸਾਡੇ ਵਿਵਸਾਇਕ ਜੀਵਨ, ਸਾਡੇ ਸਮਾਜਿਕ ਜੀਵਨ, ਸਾਡੇ ਸਾਰਵਜਨਿਕ ਜੀਵਨ, ਇਹਦੇ ਉੱਪਰ ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ ਦਾ ਅਮਿਟ ਪ੍ਰਭਾਵ ਹੈ। ਰਾਮ ਨਾਮ ਦੀ ਧੁਨ ਪੂਰਾ ਜੀਵਨ ਸਾਡੇ ਨਾਲ ਚੱਲਦੀ ਹੈ। ਜਨਮ ਔਰ ਵਿਆਹ ਦੇ ਸਮੇਂ ਰਾਮ ਜਨਮ ਤੇ ਰਾਮ ਵਿਆਹ ਸੰਬੰਧੀ ਗੀਤ ਗਾਏ ਜਾਂਦੇ ਹੈ।
ਔਰ ਜੀਵਨ ਦੀ ਅੰਤਿਮ ਯਾਤਰਾ ਵੀ ਰਾਮ ਨਾਮ ਦੇ ਨਾਮ ਹੀ ਪੂਰਨ ਹੁੰਦੀ ਹੈ। ਮਹਾਤਮਾ ਗਾਂਧੀ ਜੀ ਦੇ ਅੰਤਿਮ ਸ਼ਬਦ ਵੀ ਇਹੀ ਸਨ, ਹੇ ਰਾਮ। ਤੋ ਰਾਮ ਭਾਰਤ ਵਾਸੀਆਂ ਦੇ ਮਨਾਂ ਵਿੱਚ ਬਸ ਰਹੇ ਨੇ ਔਰ ਈਸ਼ਵਰ ਦੇ ਨਾਮ ਜਿੰਨੇ ਵੀ ਨੇ, ਉਹਨਾਂ ਸਰਵਸ਼੍ਰੇਸ਼ਠ ਨਾਮ, ਸਰਵੋਤਮ ਨਾਮ ਰਾਮ ਹੈ।
ਜੀ, ਸੋ ਰਾਮ ਨਾਮ ਜਿਹੜਾ ਹੈ ਉਹ ਕਿਉਂਕਿ ਸਾਡੇ ਚਿੰਤਨ ਦਾ ਇੱਕ ਹਿੱਸਾ ਹੈ, ਲਗਾਤਾਰ ਅਸੀਂ ਪੂਰੀ ਜ਼ਿੰਦਗੀ ਦੇ ਵਿੱਚ ਜਿਹੜਾ ਅਗਰ ਗੱਲ ਕਰੀਏ ਤਾਂ ਇਹ ਰਾਮ ਨਾਮ ਜਿਹੜਾ ਸਾਡੇ ਨਾਲ ਜੁੜਿਆ ਹੋਇਆ ਹੈ। ਸੋ ਅੱਜ ਪ੍ਰਭੂ ਰਾਮ ਜਿਹੜੇ ਆ ਉਹ ਆਪਣੇ ਘਰ, ਆਪਣੇ ਮੰਦਿਰ ਦੇ ਵਿੱਚ ਬਿਰਾਜਮਾਨ ਹੋਏ ਆ ਔਰ ਪੂਰੀ ਦੁਨੀਆ ਵਿੱਚ ਇਹ ਦਿਨ ਜਿਹੜਾ ਬੜਾ ਖੁਸ਼ੀਆਂ ਦੇ ਨਾਲ ਮਨਾਇਆ ਜਾ ਰਿਹਾ। ਸਰ, ਮੈਂ ਤੁਹਾਡੇ ਕੋਲੋਂ ਕਿ ਅਯੋਧਿਆ ਦੀ ਹੁਣ ਅਸੀਂ ਗੱਲ ਕਰਦੇ ਹਾਂ ਤਾਂ ਅਯੋਧਿਆ ਬਦਲ ਗਿਆ, ਪਹਿਲਾਂ ਦੇ ਨਾਲ ਉਹਦਾ ਸਰੂਪ ਹੀ ਚੇਂਜ ਹੋ ਗਿਆ। ਇੱਕ ਧਾਰਮਿਕ ਟੂਰਿਜ਼ਮ ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਹੁਣ ਪੂਰੀ ਦੁਨੀਆ ਦੇ ਲੋਕਾਂ ਵਿੱਚ ਇਹ ਸ਼ਰਧਾ ਹੈ ਕਿ ਅਸੀਂ ਪਹੁੰਚੀਏ ਔਰ ਭਗਵਾਨ ਰਾਮ ਲੱਲਾ ਦਰਸ਼ਨ ਕਰੀਏ। ਕਿੰਨਾ ਕੁ ਰਿਲੀਜੀਅਸ ਔਰ ਇਹਦੇ ਨਾਲ ਇਕਨੋਮੀ ਦਾ, ਟੂਰਿਜ਼ਮ ਦਾ ਜਿਹੜਾ ਉਹਦਾ ਸੁਮੇਲ ਜਿਹੜਾ ਤੁਸੀਂ ਦੇਖਦੇ ਹੋ?
ਸਾਨੂੰ ਜਿਹੜਾ ਹੈ ਨਾ ਕਿ ਅੱਜ ਹਰ ਬੰਦਾ ਜਿਹੜਾ ਹੈ ਅਯੋਧਿਆ ਦੇ ਨਾਲ ਨਾਲ ਰਾਮ ਮੰਦਿਰ ਨੂੰ ਕੰਟੈਕਟ ਕਰਨ ਤੋਂ ਬਾਅਦ ਜਿੱਥੇ ਜਿੱਥੇ ਵੀ ਜੇ ਅਗਰ ਕੋਈ ਬੰਦਾ ਬਾਹਰ ਵੀ ਗਿਆ ਹੋਇਆ, ਉਹਦੇ ਸਾਨੂੰ ਪਹਿਲੇ ਪਤਾ ਕੀ ਹੈ ਵੀ ਯਾਰ ਤੁਹਾਡੇ ਸ਼ਹਿਰ ਦਾ ਮਾਹੌਲ ਕੀ ਹੈ। ਔਰ ਚੂੰਕਿ ਪੰਜਾਬ ਦਾ ਇੱਕ ਹੋ ਰਿਹਾ ਹੋਇਆ, ਹਰ ਬੰਦਾ ਕਹਿੰਦਾ ਨਹੀਂ ਯਾਰ ਉੱਥੇ ਆਏ ਤਾਂ ਬਹੁਤ ਮਜ਼ਾ ਆ ਰਿਹਾ। ਫਿਰ ਉਹ ਦੱਸਦਾ ਕਿ ਮੈਂ ਜਿੱਦਾਂ ਕੋਈ ਕੈਨੇਡਾ ਗਿਆ ਨਾ, ਕਿਉਂਕਿ ਪੰਜਾਬ ਦੇ ਲੋਕ ਜ਼ਿਆਦਾਤਰ ਕੈਨੇਡਾ 'ਚ ਨੇ, ਅਮਰੀਕਾ 'ਚ ਨੇ, ਉਹ ਹਰ ਬੰਦਾ ਪਤਾ ਕਹਿੰਦਾ ਅਸੀਂ ਵੀ ਇੱਥੇ ਸ਼ੋਭਾ ਯਾਤਰਾ ਕੱਢੀ ਹੈ, ਅਸੀਂ ਵੀ ਇੱਥੇ ਰਾਮ ਜੀ ਦਾ ਚਿੱਤਰ ਜਿਹੜਾ ਹੈਗਾ ਇੱਥੇ ਜਿਹੜਾ ਅਯੋਧਿਆ ਤੋਂ ਇੱਕ ਨਿਮੰਤਰਣ ਪੱਤਰ ਆਇਆ ਸੀ, ਅਕਸ਼ਤ ਆਏ ਸੀਗੇ, ਲੋਕਾਂ ਨੇ ਇੱਥੋਂ ਜਿਹੜਾ ਹੈ ਉੱਥੇ ਭੇਜੇ ਨੇ ਵੀ ਤੁਸੀਂ ਵੀ ਆਪਣੇ ਮੰਦਿਰ 'ਚ ਰੱਖੋ। ਯਾਨੀ ਇੱਥੇ ਦਾ ਜਿਹੜੇ ਮੰਦਿਰ ਦੀ ਜਿਹੜੀ ਪ੍ਰਥਾ ਸੀਗੀ, ਜਿਹੜੀ ਮਰਿਆਦਾ ਦੇ ਵਿੱਚ ਰਹਿਣ ਦੀ ਜਿਹੜੀ ਸੀਗੀ, ਉੱਥੇ ਵੀ ਜਾ ਕੇ ਜਿਹੜਾ ਉੱਥੇ ਕਹਿੰਦੇ ਜੀ ਖੁੱਲ੍ਹਾਪਨ ਹੈ, ਇਸ ਉਹਦੇ ਤੋਂ ਬਾਅਦ ਜਿਹੜਾ ਹੈ ਉਹਨਾਂ ਨੂੰ ਵੀ ਇੱਕ ਜਦਾਂ ਕਿ ਅਭਿਆਸ ਕੇ ਵੀ ਉਹ ਜੀ ਇੱਕ ਭਜਨ ਵੀ ਸੁਣੀਏ ਅਸੀਂ ਉਹ ਵੀ ਕਰੀਏ, ਇਹ ਇੱਕ ਜਿਹੜਾ ਮਰਿਆਦਾ ਆ ਗਿਆ। ਇਕਨੋਮਿਕ ਸਟਰਕਚਰ ਦੇ ਵਿੱਚ ਕੀ ਹੈ ਕਿ ਜਿਸ ਤਰ੍ਹਾਂ ਹੁਣ ਇਸੇ ਪ੍ਰੋਗਰਾਮ ਦੇ ਵਿੱਚ ਪਿਛਲੇ 10-12 ਦਿਨਾਂ ਤੋਂ 15 ਦਿਨਾਂ ਤੋਂ ਲੋਕਾਂ ਦਾ ਇੱਕ ਦੂਸਰੇ ਦੇ ਘਰ ਆਉਣਾ ਜਾਣਾ, ਝੰਡਿਆਂ ਲਗਾਉਣ ਦਾ, ਫਿਰ ਉਹ ਦੀਵੇ ਦਾ, ਬੱਤੀ ਦਾ, ਤੇਲ ਦਾ, ਕੋਈ ਕੀ ਦਾ ਕਰ ਰਿਹਾ, ਮਤਲਬ ਇਹਦੇ ਨਾਲ ਇਹ ਲੱਗਦਾ ਹੈ ਕਿ ਬੜਾ ਛੋਟਾ ਛੋਟਾ ਕੰਮ ਹੈ, ਇਹਦੇ ਨਾਲ ਕੀ ਫਰਕ ਪੈਣਾ। ਪਰ ਇਹਦੇ ਨਾਲ ਕੀ ਹੈ ਕਿ ਜਿਹੜੇ ਛੋਟੇ ਲੋਕ ਨੇ, ਜਿਹੜੇ ਬਿਲਕੁਲ ਜਿਹੜੀ ਪਾਵਰਟੀ ਲਾਈਨ ਤੋਂ ਥੱਲੇ ਰਹਿ ਰਹੇ ਨੇ, ਉਹਨਾਂ ਦਾ ਜਿਹੜੀ ਜੀਵਨ ਸ਼ੈਲੀ ਉਹ ਚੇਂਜ ਹੋ ਰਹੀ ਹੈ। ਜਿਸ ਤਰ੍ਹਾਂ ਕਿ ਆਮ ਕਹਿੰਦੇ ਸੀਗੇ ਯਾਰ ਰੂਈ ਵਾਲੇ ਦੇ ਕੋਲ ਕੋਈ ਜਾਂਦਾ ਹੀ ਨਹੀਂ ਹੈਗਾ, ਹੁਣ ਤੇ ਉਹ ਸਾਰਾ ਕੁਝ ਆਟੋਮੈਟਿਕ ਹੀ ਉਹ ਮਿਲ ਜਾਂਦਾ ਜੀ, ਗੱਦਾ ਲਿਆਂਦਾ ਜੀ, ਉਹ ਜੀ ਉਹ ਰੂਈ ਜਿਹੜੀ ਹੈ ਦੁਬਾਰਾ ਕੱਚੀ ਰੂਈ, ਸੂਤ, ਉਹ ਦੁਬਾਰਾ ਲੋਕਾਂ ਨੇ ਖਰੀਦਣਾ ਸ਼ੁਰੂ ਕਰ ਦਿੱਤਾ, ਜਿਹਦੇ ਨਾਲ ਕਿ ਉਹ ਜਿਹੜੀ ਗ੍ਰਾਮੀਣ ਬੈਲਟ ਜਿਹੜੀ ਸੀਗੀ, ਜਿਹੜੀ ਉਦਯੋਗ ਤੋਂ ਹਟ ਗਈ ਸੀਗੀ, ਉਹ ਵੀ ਨਾਲ ਜੁੜੀ। ਦੀਵੇ ਬਣਾਉਣ ਵਾਲੇ ਜਿਹੜੇ ਲੋਕ ਨੇ, ਜਿਹੜੇ ਮਿੱਟੀ ਦੇ ਨਾਲ ਸੀਗੇ, ਉਹ ਮਸ਼ੀਨੀ ਜਿਹੜੇ ਬਣਦੇ ਸੀਗੇ, ਮਸ਼ੀਨਾਂ ਦੇ ਨਾਲ ਨਾਲ ਇਹ ਪਹਿਲਾ ਤਿਉਹਾਰ ਹੈ ਕਿ ਜਿਹਨੂੰ ਕਹਿ ਸਕਦੇ ਹਾਂ ਕਿ ਜਿਹੜੇ ਹੱਥ ਨਾਲ ਬਣਾਉਣ ਤੋਂ ਬਾਅਦ ਵੀ ਉਹਨਾਂ ਨੇ ਹੱਥ ਖੜ੍ਹੇ ਕਰਤੇ ਜੀ ਸਾਡੇ ਕੋਲ ਇੰਨਾ ਜਿਹੜਾ ਹੈ ਸਮਾਨ ਤਿਆਰ ਨਹੀਂ ਹੋ ਰਿਹਾ। ਝੰਡੀਆਂ ਲਗਾਉਣ ਵਾਲੇ ਲੋਕ, ਝੰਡੇ ਅੱਜ ਅਗਰ ਸ਼ਹਿਰ ਦੇ ਵਿੱਚ ਤੁਸੀਂ ਲੱਭਣ ਜਾਓ ਤੁਹਾਨੂੰ ਝੰਡਾ ਨਹੀਂ ਮਿਲ ਰਿਹਾ।
ਜਦ ਕਿ ਕਹਿਣ ਬੜੀ ਛੋਟੀ ਜਿਹੀ ਚੀਜ਼ ਹੈ।
ਬਿਲਕੁਲ, ਤੁਸੀਂ ਸਾਰੇ ਭਾਰਤ ਵਰਸ਼ ਵਿੱਚ ਇਹ ਚੀਜ਼ ਜਿਹੜੀ ਹੈ ਉਹ ਦੇਖਣ ਨੂੰ ਮਿਲੀ ਹੈ ਕਿ ਇਕਨੋਮਿਕ ਐਕਟੀਵਿਟੀਜ਼ ਇਹਦੇ ਨਾਲ ਜੁੜੀਆਂ।
ਹਰ ਇੱਕ ਦੇ ਨਾਲ ਵਧੀਆ।
ਮੈਂ ਜਿਹੜੀ ਚੀਜ਼ ਤੁਹਾਡੇ ਕੋਲ ਭਾਸਕਰ ਜੀ ਕਿ ਅਯੋਧਿਆ ਦਾ ਇਹਦੇ ਨਾਲ ਸਰੂਪ ਕਿੱਦਾਂ ਬਦਲੇਗਾ? ਅੰਤਰਰਾਸ਼ਟਰੀ ਹਵਾਈ ਅੱਡਾ ਜਿਹੜਾ ਹੈ ਭਗਵਾਨ ਮਹਾਰਿਸ਼ੀ ਵਾਲਮੀਕੀ ਦੇ ਨਾਂ ਦੇ ਉੱਤੇ ਉਸ ਨੂੰ ਰੱਖਿਆ ਗਿਆ, ਰੇਲਵੇ ਸਟੇਸ਼ਨ, ਕਨੈਕਟੀਵਿਟੀ ਪੂਰੀ ਦੁਨੀਆ ਦੇ ਨਾਲ ਉਸ ਨੂੰ ਕਰਨਾ ਔਰ ਪੂਰੀ ਦੁਨੀਆ ਦਾ ਇੱਕ ਮੇਨ ਤੀਰਥ ਸਥਲ ਬਣ ਜਾਣਾ ਔਰ ਫਿਰ ਦੁਨੀਆ ਦੇ ਲੋਕਾਂ ਨੇ ਉੱਥੇ ਪਹੁੰਚਣਾ, ਕਿੰਨਾ ਕੁ ਇਕਨੋਮਿਕਲੀ ਐਕਟੀਵਿਟੀ ਉੱਥੇ ਹੋਣ ਵਾਲੀ ਹੈ?
ਇਕਨੋਮਿਕਲ ਐਕਟੀਵਿਟੀਜ਼ ਤੇ ਹੋਣਗੀਆਂ। ਤੁਸੀਂ ਇਹ ਦੇਖੋ ਕਿ ਅਯੋਧਿਆ ਦਾ ਨਾਂ ਕਦੀ ਵੀ, ਅਯੋਧਿਆ ਨੂੰ ਜਿਹੜਾ ਵੀ ਹਿੰਦੂ ਭਾਰਤ ਵਰਸ਼ ਦੇ ਵਿੱਚ ਜੋ ਵੀ ਰਹਿੰਦਾ, ਉਹ ਅਯੋਧਿਆ ਨੂੰ ਜਾਣਦਾ।
ਜੀ।
ਹੁਣ ਗੱਲ ਤੇ ਐ ਸੀਗੀ ਉਹ ਅਯੋਧਿਆ ਜਿਹੜੀ ਗੱਲ ਅੱਜ ਮੋਹਨ ਭਾਗਵਤ RSS ਦੇ ਮੁਖੀ ਨੇ, ਉਹਨਾਂ ਨੇ ਇੱਕ ਲੇਖ ਲਿਖਿਆ ਅਖਬਾਰ ਦੇ ਵਿੱਚ, ਉਹਦੇ ਵਿੱਚ ਉਹਨਾਂ ਨੇ ਇਹ ਸਾਰੀ ਗੱਲਾਂ ਦਾ ਜ਼ਿਕਰ ਕੀਤਾ ਕਿ ਕਿਸ ਤਰੀਕੇ ਨਾਲ ਹਿੰਦੂ ਧਰਮ ਦੇ ਜਿਹੜੇ ਮੰਦਰ ਸੀਗੇ, ਹੋਰ ਵੀ ਚੀਜ਼ਾਂ ਸੀਗੀਆਂ, ਉਹਨਾਂ ਦੇ ਨਾਲ ਛੇੜਛਾੜ ਕੀਤੀ ਮੁਗਲਾਂ ਦੇ ਟਾਈਮ ਵਿੱਚ ਤੇ ਫਿਰ ਉਸ ਤੋਂ ਬਾਅਦ ਅੰਗਰੇਜ਼ਾਂ ਦੇ ਟਾਈਮ ਵਿੱਚ।
ਜੀ
ਤੇ ਉਹਨਾਂ ਨੇ ਲਾਸਟ ਵਿੱਚ ਇੱਕ ਗੱਲ ਲਿਖੀ ਹੈ ਜਿਹਦੇ ਵਿੱਚ ਕਿਹਾ ਹੈ ਕਿ ਹੁਣ ਇਹ ਸ਼ੁਰੂਆਤ ਹੈ ਰੀਕ੍ਰੀਏਸ਼ਨ ਆਫ ਭਾਰਤ ਵਰਸ਼ ਦੀ।
ਜੀ।
ਯਾਨੀ ਜਦ ਇਹ ਗੱਲ ਆਉਂਦੀ ਹੈ, ਹੁਣ ਤੁਸੀਂ ਅਯੋਧਿਆ ਦਾ ਪੁੱਛਿਆ, ਅਯੋਧਿਆ ਦੀ ਰੀਕ੍ਰੀਏਸ਼ਨ ਹੋ ਗਈ।
ਜੀ
ਔਰ ਰਾਮ ਭਗਵਾਨ ਪ੍ਰਾਣ ਪ੍ਰਤਿਸ਼ਠਾ ਦਾ ਮਤਲਬ ਹੀ ਹੁੰਦਾ ਹੈ ਕਿ ਰਾਮ ਦੁਬਾਰਾ ਆ ਗਏ।
ਜੀ।
ਔਰ ਜਿਸ ਵੀ ਸ਼ਾਸਨ ਦੀ ਗੱਲ ਕਰੀਏ, ਪ੍ਰਸ਼ਾਸਨ ਦੀ ਗੱਲ ਕਰੀਏ ਜਾਂ ਫਿਰ ਰਾਜਨੀਤੀ ਦੀ ਗੱਲ ਕਰੀਏ, ਸਭ ਤੋਂ ਵਧੀਆ ਮੰਨਿਆ ਗਿਆ ਹੈ ਰਾਮ ਰਾਜ। ਇੱਕ ਤਰੀਕੇ ਨਾਲ ਰਾਮ ਦੇ ਵਾਪਸ ਆਉਣ ਨਾਲ ਆਸਥਾ ਦਾ ਵਿਸ਼ਾ ਹੈ।
ਜੀ।
ਹੋ ਸਕਦਾ ਕੁਝ ਲੋਕ ਕਹਿਣ ਕਿ ਵੀ ਨਹੀਂ, ਪ੍ਰਾਣ ਪ੍ਰਤਿਸ਼ਠਾ ਕਿਸੇ ਮੂਰਤੀ ਦੇ ਵਿੱਚ ਤੁਸੀਂ ਕਰਤੀ ਤੇ ਕਿੱਦਾਂ ਪ੍ਰਾਣ ਆ ਗਏ, ਇਹ ਲੌਜੀਕਲ ਨੈਤਿਕ ਜਿਹੜੀ ਗੱਲਾਂ ਕਰਦੇ ਨੇ।
ਜੀ ਜੀ
ਲੇਕਿਨ ਜਿੱਥੇ ਗੱਲ ਆਸਥਾ ਦੀ ਹੁੰਦੀ ਹੈ, ਵਿਸ਼ਵਾਸ ਦੀ ਹੁੰਦੀ ਹੈ, ਉਹਦੇ ਵਿੱਚ ਕਿਸੇ ਵੀ ਤਰੀਕੇ ਦਾ ਤਰਕ ਵਿਤਰਕ ਨਹੀਂ ਕੰਮ ਆਉਂਦਾ। ਔਰ ਧਰਮ ਇੱਕ ਆਸਥਾ ਦਾ, ਔਰ ਜਿਸ ਤਰ੍ਹਾਂ ਅਸੀਂ ਪਹਿਲੇ ਵੀ ਕਹਿ ਚੁੱਕੇ ਹਾਂ ਮਰਿਆਦਾ ਦਾ, ਔਰ ਦੂਜਾ ਆਪਣੇ ਆਪ ਵਿੱਚ ਜੀਣ ਦਾ ਸਿਸਟਮ, ਜੀਣ ਦੀ ਪ੍ਰਥਾ, ਉਹ ਇੱਕ ਅਜੀਬ, ਮੈਨੂੰ ਇਹ ਲੱਗਦਾ ਹੈ ਕਿ ਇਹਦੇ ਨਾਲ ਸਾਰੇ ਧਰਮਾਂ ਦੇ ਲੋਕਾਂ ਦੇ ਵਿੱਚ ਕਾਫੀ ਚੇਂਜ
ਵਿਸ਼ਵਾਸ।
ਜੀ।
ਆਏਗਾ। ਔਰ
ਮੈਂ ਇਸੇ ਚੀਜ਼ ਨੂੰ ਮੈਂ ਤੁਹਾਡੇ ਕੋਲ ਚਾਹੂੰਗਾ ਕਿ ਤੁਸੀਂ ਇਸ ਨੂੰ ਹੋਰ ਕਿ ਇਹਦੇ ਨਾਲ ਅੱਜ ਦਾ ਦਿਨ ਇਦਾਂ ਲੱਗਿਆ ਕਿ ਇਕੱਲਾ ਹਿੰਦੂ ਧਰਮ ਨਹੀਂ ਬਲਕਿ ਸਿੱਖ ਸਾਡੇ ਜਿਹੜੇ ਭਰਾ ਨੇ ਉਹਨਾਂ ਨੇ ਵੀ ਅੱਜ ਲੰਗਰ ਲਗਾਏ, ਖੁਸ਼ੀਆਂ ਮਨਾਈਆਂ। ਇਸੇ ਤਰ੍ਹਾਂ ਹੋਰ ਸਮੁਦਾਇ ਦੇ ਜਿਹੜੇ ਲੋਕ ਹੈਗੇ ਉਹਨਾਂ ਨੇ ਵੀ ਅੱਜ ਦੇ ਦਿਨ ਨੂੰ ਪੂਰੀ ਤਰ੍ਹਾਂ ਸੈਲੀਬ੍ਰੇਟ ਕੀਤਾ ਔਰ ਇੱਕ ਭਾਈਚਾਰੇ ਦਾ ਮਾਹੌਲ ਜਿਹੜਾ ਜਗ੍ਹਾ ਜਗ੍ਹਾ ਦੇਖਣ ਨੂੰ ਮਿਲਿਆ। ਕਿਤੇ ਚਾਹ ਪਕੌੜੇ ਦੇ ਲੰਗਰ ਲੱਗ ਰਹੇ ਸੀ, ਕਿਤੇ ਦੂਸਰੇ ਲੰਗਰ ਲੱਗ ਰਹੇ, ਉਹ ਖੁਸ਼ੀਆਂ ਮਨਾਈਆਂ ਜਾ ਰਹੀਆਂ ਔਰ ਇਹ ਉਤਸ਼ਾਹ ਜਿਹੜਾ ਚੱਲਦਾ ਪਿਆ। ਸੋ ਜਿਹੜਾ ਭਾਈਚਾਰੇ ਦੀ ਭਾਵਨਾ ਇਹਨਾਂ ਬਿਲਡ ਹੋਈ, ਇਹਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਹਾਂਜੀ, ਜਿਵੇਂ ਕਿ ਆਪਾਂ ਚਰਚਾ ਸ਼ੁਰੂ ਇੱਦਾਂ ਕੀਤੀ ਸੀ, ਰਾਮ ਪ੍ਰਤੇਕ ਭਾਰਤ ਵਾਸਤੇ ਮਨ 'ਚ ਬਸਦੇ ਪਏ ਨੇ।
ਜੀ।
ਜਿਹੜੇ ਉਹਨਾਂ ਨੇ ਮੂल्य ਦਿੱਤੇ ਨੇ ਕਿਸੇ ਜਾਤੀ ਵਿਸ਼ੇਸ਼ ਵਾਸਤੇ ਨਹੀਂ ਨੇ, ਕਿਸੇ ਵਰਗ ਵਿਸ਼ੇਸ਼ ਵਾਸਤੇ ਨਹੀਂ ਨੇ। ਜਿੰਨੇ ਵੀ ਮੂल्य ਉਹਨਾਂ ਦਿੱਤੇ ਨੇ ਉਹ ਸਾਰੀ ਮਾਨਵ ਜਾਤੀ ਵਾਸਤੇ ਨੇ। ਤੇ ਜਾਤੀ ਤੋਂ ਪਰੇ ਹਟ ਕੇ, ਪੰਥ ਤੋਂ ਪਰੇ ਹਟ ਕੇ, ਸੰਪਰਦਾਇਆਂ ਤੋਂ ਪਰੇ ਹਟ ਕੇ ਇਹ ਸਾਰੇ ਮਾਨਵ ਜਾਤੀ ਨੂੰ ਡਾਇਰੈਕਟਲੀ ਬੈਨੀਫਿਟ ਦੇਣ ਵਾਲੇ ਮੂल्य ਨੇ ਰਾਮਚੰਦਰ ਜੀ ਦੇ।
ਜੀ।
ਇਸ ਕਰਕੇ ਉਹ ਪੂਰੇ ਰਾਮਚੰਦਰ ਜੀ ਪੂਰੇ ਵਿਸ਼ਵ ਦੇ ਨੇ, ਪੂਰੀ ਮਾਨਵ ਜਾਤੀ ਦੇ ਨੇ। ਤੇ ਇਹਦੇ ਨਾਲ ਸੌਹਾਰਦ ਬਹੁਤ ਜ਼ਿਆਦਾ ਸਮਾਜ ਵਿੱਚ ਵਧੇਗਾ। ਇਹ ਜੇ ਰਾਮਚੰਦਰ ਜੀ ਦੇ ਜਿਸ ਤਰ੍ਹਾਂ ਦੀ ਪ੍ਰਾਣ ਪ੍ਰਤਿਸ਼ਠਾ ਹੋਈ ਹੈ ਔਰ ਜਿਸ ਤਰ੍ਹਾਂ ਦਾ ਵਾਤਾਵਰਣ ਦੇਖਣ ਨੂੰ ਮਿਲ ਰਿਹਾ ਹੈ।
ਜੀ।
ਵਿਕਰਾਂਤ ਜੀ, ਕਿ ਅੱਜ ਦਾ ਦਿਨ ਦੀਵਾਲੀ ਦੇ ਤੌਰ ਦੇ ਉੱਤੇ ਵੀ ਇਸ ਨੂੰ ਸੈਲੀਬ੍ਰੇਟ ਕਰਨਾ, ਹਰ ਮੰਦਰ, ਹਰ ਘਰ ਦੇ ਵਿੱਚ ਦੀਏ ਜਲਨੇ ਔਰ ਖੁਸ਼ੀਆਂ ਦਾ ਮਾਹੌਲ ਜਿਹੜਾ, ਸੋ ਕਿੱਦਾਂ ਅਸੈਸ ਕਰਦੇ ਹੋ?
ਇਹਦੇ ਵਿੱਚ ਇੱਕ ਹੋਰ ਜਿਹੜਾ ਤੁਸੀਂ, ਕਿਉਂਕਿ ਮੈਂ ਜ਼ਿਆਦਾਤਰ ਪੰਜਾਬ ਤੇ ਇਸ ਕਰਕੇ ਗੱਲ ਕਰ ਰਿਹਾ ਕਿਉਂਕਿ ਅਸੀਂ ਪੰਜਾਬ ਦੇ ਜਿਹੜਾ ਹੈ ਤਰਾਸਦੀ ਵੀ ਦੇਖੀ ਹੈ, ਤੇ ਜੇ ਖੁਸ਼ੀ ਦਾ ਮੌਕਾ ਆਇਆ ਤੇ ਉਹਨੂੰ ਵੀ ਪੂਰੀ ਤਰ੍ਹਾਂ ਖੁਸ਼ੀ ਦੇ ਨਾਲ ਮਨਾਉਣਾ ਚਾਹੀਦਾ। ਦੇਖੋ, ਜਿਹੜਾ ਨਿਹੰਗ ਸਮਾਜ ਹੈ, ਨਿਹੰਗਾਂ ਦੇ ਇਹ ਕਿਹਾ ਜਾਂਦਾ ਸੀ ਕਿ ਵੀ ਉਹ ਜੀ ਦੇਖੋ ਜੀ ਉਹ ਅਸਤਰ ਸ਼ਸਤਰ ਲੈ ਕੇ ਚੱਲਦੇ ਨੇ, ਸਾਰਾ ਕੁਝ ਹੈ। ਉਹ ਇੱਕ ਸਮਾਜ ਸੀਗਾ ਜਿਹੜਾ ਸਭ ਨਾਲੋਂ ਅੱਗੇ ਹੋ ਕੇ ਇਸ ਸਾਰੇ ਲੰਗਰ ਦੇ ਵਿੱਚ ਔਰ ਦੂਸਰੇ ਦੇ ਵਿੱਚ ਅੱਗੇ ਨਜ਼ਰ ਆਇਆ। ਉਸ ਤੋਂ ਬਾਅਦ ਨਿਰੰਕਾਰੀ ਸਮਾਜ ਜਿਹੜਾ ਸੰਗੀਤ ਦੇ ਨਾਲ ਵੀ ਜੁੜਿਆ ਹੋਇਆ ਔਰ ਸਿੱਖ ਮਰਿਆਦਾ ਨਾਲ ਵੀ ਜੁੜਿਆ ਹੋਇਆ, ਔਰ ਨਾਮਧਾਰੀ ਸਮਾਜ ਨੇ ਜਿੰਨਾ ਖਿੜੇ ਮੱਥੇ ਨਾਲ ਗਊ ਦੇ ਉਹਦੇ ਲਈ ਕੰਮ ਕਰ ਰਹੇ ਸੀ ਜਾਂ ਦੂਸਰੇ ਕਰ ਰਹੇ ਸੀਗੇ, ਉਹਨਾਂ ਨੇ ਅੱਗੇ ਹੋ ਕੇ ਸਾਰਿਆਂ ਨੂੰ ਮਤਲਬ ਸਭ ਕੁਝ ਇੱਕ ਛੱਡ ਕੇ ਇਕੱਠੇ ਹੋ ਕੇ ਮਨਾ ਰਹੇ ਨੇ। ਉਹਨਾਂ ਨਾਲ ਕੀ ਹੋਇਆ ਕਿ ਇੱਕ ਲੱਗਦਾ ਪਿਆ ਕਿ ਵੀ ਜਿੱਦਾਂ ਜੇ ਪੰਜਾਬ ਦਾ ਇਹ ਹਾਲ ਹੈ ਤੇ ਬਾਕੀ ਜਗ੍ਹਾ ਤੇ ਵੈਸੇ ਹੀ ਜਿਹੜਾ ਥੋੜ੍ਹਾ ਜਿਹਾ ਹਿੰਦੂਤਵ ਦੇ ਨਾਲ ਜੁੜਿਆ ਮੰਨਦੇ ਸੀਗੇ, ਉਹ 'ਤੇ ਪ੍ਰਭਾਵ ਹੋਰ ਜ਼ਿਆਦਾ ਹੈ। ਔਰ ਇਹ ਪਹਿਲਾ ਤਿਉਹਾਰ ਹੈ ਜਿਹਦੇ ਵਿੱਚ ਕਿਸੇ ਵੀ ਸਰਕਾਰ ਦਾ ਕੋਈ ਜ਼ੋਰ ਨਹੀਂ ਚੱਲ ਰਿਹਾ। ਇੱਥੇ ਜਿਹੜੇ ਹੈ ਉਹ ਜਿਹਨੂੰ ਕਹਿੰਦਾ ਰਾਮ ਸਰਕਾਰ, ਰਾਮ ਰਾਜੇ ਵਾਲਾ ਜਿਹੜਾ ਹੈ ਉਹ ਵਾਕਈ ਇੱਥੇ ਨਜ਼ਰ ਆ ਰਿਹਾ, ਉਹ ਸਾਹਮਣੇ ਨਜ਼ਰ ਆ ਰਿਹਾ।
ਜਿਹੜਾ ਸਾਹਮਣੇ ਮੈਂ ਭਾਸਕਰ ਜੀ, ਕਿ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੇ ਇੱਕ ਹੋਰ ਆਹਵਾਨ ਵੀ ਕੀਤਾ ਕਿ ਅਸੀਂ ਆਪਣੇ ਮੰਦਰਾਂ ਨੂੰ ਸਾਫ਼ ਸੁਥਰਾ ਰੱਖਣਾ, ਆਪਣੇ ਘਰ ਨੂੰ ਸਾਫ਼ ਸੁਥਰਾ ਕਰਨਾ, ਇਹਦੇ ਨਾਲ ਉਸ ਨੂੰ ਚੀਜ਼ ਨੂੰ ਜੋੜਿਆ ਕਿ ਅਸੀਂ ਇਸ ਪਰਬ ਨੂੰ ਇੱਕ ਕਿਸਮ ਨਾਲ ਮੰਦਰ ਸਾਫ਼ ਕਰੀਏ ਉੱਥੇ ਬਿਲਕੁਲ ਸਫਾਈ ਦੇ ਨਾਲ, ਤਾਂ ਕਿ ਭਗਵਾਨ ਉੱਥੇ ਬਿਰਾਜਮਾਨ ਹੈ। ਸੋ ਜਦੋਂ ਅਸੀਂ ਹਰ ਇੱਕ ਆਪਣੇ ਆਪਣੇ ਆਸ ਪੜੋਸ ਜਿਹੜੇ ਮੰਦਰ ਆ ਉਹਦੇ ਨਾਲ ਆਪਣੇ ਆਪ ਨੂੰ ਇਸ ਤਰੀਕੇ ਨਾਲ ਕਨੈਕਟ ਕਰਦੇ ਹਾਂ ਤਾਂ ਉਹਦਾ ਇੰਪੈਕਟ ਕਿੱਦਾਂ ਦੇਖਦੇ ਹੋ?
ਮੈਨੂੰ ਤੇ ਬੜਾ ਜ਼ਬਰਦਸਤ ਦੇਖਣ ਨੂੰ ਮਿਲਿਆ। ਸਾਡੀ ਕਲੋਨੀ ਦੇ ਵਿੱਚ ਵੀ ਜਿਹੜਾ ਮੰਦਿਰ ਬਣਿਆ ਉਹਨੂੰ ਛੋਟੀ ਅਯੋਧਿਆ ਕਹਿੰਦੇ ਨੇ ਔਰ ਉਹ ਛੋਟੀ ਅਯੋਧਿਆ ਇੱਦਾਂ ਅੱਜ ਸਜਾਈ ਹੋਈ ਸੀ, ਇੱਦਾਂ ਅੱਜ ਨਹੀਂ, ਮੇਰੇ ਖਿਆਲ ਨਾਲ ਜਦੋਂ ਤੋਂ ਇਹ ਮੰਦਿਰ ਬਣਿਆ ਉਹ ਬੜਾ ਖੂਬਸੂਰਤ ਮੰਦਿਰ ਬਣਿਆ। ਔਰ ਮੰਦਿਰ ਦੇ ਵਿੱਚ ਜਾਣ ਦਾ ਤੁਸੀਂ ਇੱਕ ਆਪਣੇ ਆਪ ਵਿੱਚ ਇੱਕ ਬੜਾ ਇੱਕ ਅਲੌਕਿਕ ਜਿਹਾ ਐਕਸਪੀਰੀਅੰਸ ਹੁੰਦਾ ਹੈ। ਔਰ ਇਸ ਗੱਲ ਦੇ ਵਿੱਚ ਖਾਸ ਕਰਕੇ ਜਿਹੜੇ ਸਾਡੇ ਛੋਟੇ ਬੱਚੇ ਹੈ ਨਾ, ਉਹਨਾਂ ਨੂੰ ਧਰਮ ਦੇ ਨਾਲ ਕਿੱਦਾਂ ਜੋੜਨਾ, ਉਹਦੇ ਵਿੱਚ ਅੱਜ ਦਾ ਜਿਹੜਾ ਆਯੋਜਨ ਸੀਗਾ ਉਹ ਮੈਨੂੰ ਲੱਗਦਾ ਹੈ ਕਿ ਆਪਣੇ ਧਰਮ ਦੇ ਵਿੱਚ ਆਪਣੇ ਬੱਚਿਆਂ ਨੂੰ, ਕਿਉਂਕਿ ਜਦ ਅਸੀਂ ਬੱਚਿਆਂ ਨੂੰ ਧਰਮ ਨਹੀਂ ਸਿਖਾਵਾਂਗੇ, ਮਾਂ-ਬਾਪ ਖੁਦ ਵੀ ਆਪਣੇ ਧਰਮ ਦੇ ਬਾਰੇ 'ਚ ਬਹੁਤ ਸਾਰੀ ਗੱਲਾਂ ਭੁੱਲ ਚੁੱਕੇ ਨੇ, ਤੇ ਉਹ ਬੱਚਿਆਂ ਦੇ ਵਿੱਚ ਕਿੱਦਾਂ ਲੈ ਕੇ ਜਾਣਗੇ। ਇਹ ਇੱਕ ਨਵੀਂ ਪ੍ਰਥਾ ਸ਼ੁਰੂ ਹੋਈ ਹੈ ਔਰ ਇਹ ਆਪਣੇ ਆਪ ਵਿੱਚ ਇੱਕ ਨਵੀਂ ਗੱਲ ਤੇ ਜ਼ਰੂਰ ਹੈ, ਲੇਕਿਨ ਧਰਮ ਦੇ ਵਿੱਚ ਆਸਥਾ ਦੀ ਪ੍ਰਥਾ ਦੀ ਗੱਲ ਕਰੀਏ ਉਹ ਵੀ ਵਧੇਗੀ।
ਹੁਣ ਸਗੋਂ ਬੱਚਿਆਂ ਦੇ ਕੁਐਸਚਨੇਅਰ ਵਧ ਗਿਆ।
ਜੀ, ਚੂੰਕਿ ਅਸੀਂ ਸ਼ੁਰੂ 'ਚ ਗੱਲ ਕੀਤੀ ਸੀ ਭਗਵਾਨ ਰਾਮ ਨੂੰ ਅਸੀਂ ਮਰਿਆਦਾ ਪੁਰਸ਼ੋਤਮ ਦੇ ਤੌਰ ਤੇ ਦੇਖਦੇ ਹਾਂ, ਉਹਨਾਂ ਨੇ ਹਰ ਚੀਜ਼ ਆਪਣੇ ਆਪ ਨੂੰ ਆਈਡੀਅਲ ਦੇ ਤੌਰ ਦੇ ਉੱਤੇ ਪੇਸ਼ ਕੀਤਾ। ਭਾਸਕਰ ਜੀ ਨੇ ਵੀ ਗੱਲ ਕੀਤੀ ਕਿ ਅਸੀਂ ਘਰਾਂ ਵਿੱਚ ਵੈਲਿਊਜ਼ ਜਿਹੜੀਆਂ ਐਡ ਅਪ ਕਰਾਂਗੇ। ਮੈਂ ਕਿਉਂਕਿ ਇਹਨਾਂ ਨੇ ਇੱਕ ਭਰਾ ਦੇ ਤੌਰ ਤੇ ਕੀ ਭੂਮਿਕਾ ਹੋ ਸਕਦੀ ਹੈ, ਪਿਤਾ ਦੇ ਤੌਰ ਤੇ ਕੀ ਹੋ ਸਕਦੀ ਹੈ, ਪਤੀ ਦੇ ਤੌਰ ਤੇ ਕੀ ਹੋ, ਪੁੱਤਰ ਦੇ ਤੌਰ ਤੇ, ਇਹ ਭੂਮਿਕਾਵਾਂ ਹੁਣ ਕੀ ਭਾਰਤ ਦੇ ਲੋਕਾਂ ਵਿੱਚ ਇਹਦਾ ਦੁਬਾਰਾ ਸੰਚਾਰ ਜਿਹੜਾ ਉਹ ਕਿੰਨਾ ਕੁ ਪੋਜ਼ਿਟਿਵ ਸੰਕੇਤ ਨਜ਼ਰ ਆਉਂਦਾ?
ਬਿਲਕੁਲ ਜੀ, ਰਮਾਇਣ ਤੋਂ ਸਾਨੂੰ ਜਿਹੜੀ ਸਿੱਖਿਆ ਮਿਲਦੀ ਹੈ ਕਿ ਇੱਕ ਤਾਂ ਪਹਿਲੀ ਗੱਲ ਅਹੰਕਾਰ ਕਦੇ ਨਹੀਂ ਕਰਨਾ ਚਾਹੀਦਾ। ਈਸ਼ਵਰ ਸਾਰੇ ਅਵਗੁਣ ਮਾਫ ਕਰ ਦਿੰਦਾ ਹੈ, ਅਹੰਕਾਰ ਨੂੰ ਕਦੀ ਮਾਫ ਨਹੀਂ ਕਰਦਾ। ਤੁਸੀਂ ਰਾਵਣ ਨੂੰ ਦੇਖੋ, ਤਰਲੋਕ ਵਿਜੇਤਾ ਸੀ, ਚਾਰੋਂ ਵੇਦਾਂ ਦਾ ਗਿਆਤਾ ਸੀ, ਚੱਕਰਵਰਤੀ ਸਮਰਾਟ ਸੀਗਾ ਦੁਨੀਆ ਭਰ ਦੇ ਭੂਪਤੀ ਉਹਨੂੰ ਕਰ ਦਿੰਦੇ ਸੀ, ਉਹਨੇ ਮ੍ਰਿਤੂ ਨੂੰ ਬੰਨ੍ਹ ਕੇ ਰੱਖਿਆ ਹੋਇਆ ਸੀਗਾ, ਪਰ ਉਹਨੇ ਅਹੰਕਾਰ ਕੀਤਾ ਔਰ ਉਹਦੇ ਪੂਰੇ ਸਮੂਲ ਵੰਸ਼ ਦਾ ਨਾਸ਼ ਹੋ ਗਿਆ।
ਜੀ, ਜੀ।
ਤਾਂ ਇਹ ਬਹੁਤ ਵੱਡੀ ਸਿੱਖਿਆ ਹੈ। ਔਰ ਇਸੇ ਪ੍ਰਕਾਰ ਜਿੱਦਾਂ ਪਹਿਲਾਂ ਕਿ ਰਾਮਚੰਦਰ ਨੇ ਵੈਲਿਊਜ਼ ਔਰ ਮੁੱਲ ਬਹੁਤ ਦਿੱਤੇ ਨੇ, ਤੇ ਇਹਨਾਂ ਦੇ ਜਿਸ ਪ੍ਰਕਾਰ ਨਾਲ ਆਉਣ ਵਾਲੇ ਦਿਨਾਂ 'ਚ ਪ੍ਰਚਾਰ ਵਧੇਗਾ। ਭਾਸਕਰ ਜੀ ਕਹਿ ਰਹੇ ਸੀਗੇ ਕਿ ਇਸ ਚੀਜ਼ ਨਾਲ ਫੈਮਿਲੀ ਲੈਵਲ ਤੇ ਵੀ ਜਦੋਂ ਡਿਸਕਸ਼ਨ ਆਏਗੀ, ਇਹਨਾਂ ਦੀ ਸਟੋਰੀ ਬਾਰ-ਬਾਰ ਸੁਣਾਈ ਜਾਏਗੀ, ਤਾਂ ਉਹਨਾਂ ਦੇ ਆਦਰਸ਼ ਦੇ ਸਾਰੇ ਤੱਕ ਪਹੁੰਚਣਗੇ। ਤਾਂ ਹਰ ਕਰੈਕਟਰ ਵੀ ਜਿਹੜਾ ਉਹਨਾਂ ਦਾ ਆਦਰਸ਼ ਨੇ ਸਥਾਪਿਤ ਕੀਤਾ ਹੈ, ਉਹ ਪੂਰੇ ਸਮਾਜ ਵਾਸਤੇ ਇੱਕ ਬਹੁਤ ਬਹੁਤ ਅੱਛੀ ਗੱਲ ਹੋਏਗੀ।
ਸੋ ਸਮਾਜ ਵਾਸਤੇ ਇੱਕ ਬਹੁਤ ਵਿਲੱਖਣ ਦੇਣ ਹੈ ਕਿ ਉਹਨਾਂ ਦੇ ਆਦਰਸ਼ ਜਿਹੜੇ ਆ ਉਹ ਜਨ ਜਨ ਤੱਕ ਪਹੁੰਚਣਗੇ ਔਰ ਭਾਰਤ ਨਿਰਮਾਣ ਦੇ ਵਿੱਚ ਬਹੁਤ ਅਹਿਮ ਭੂਮਿਕਾ ਨਿਭਾਉਣਗੇ। ਸਰ, ਚੰਦ, ਚੂੰਕਿ ਸਮਾਂ ਬੜੀ ਤੇਜ਼ੀ ਦੇ ਨਾਲ ਬੀਤਦਾ ਜਾ ਰਿਹਾ, ਚੰਦ ਸੈਕਿੰਡਸ ਦੇ ਵਿੱਚ ਤੁਸੀਂ ਕਿੱਦਾਂ ਅੱਜ ਦੇ ਦਿਨ ਨੂੰ ਔਰ ਆਉਣ ਵਾਲੇ ਸਮੇਂ ਵਿੱਚ ਇਸ ਦੀ ਸਾਰਥਕਤਾ ਨੂੰ ਦੇਖਦੇ?
ਦੇਖੋ ਜੀ, ਅੱਜ ਦਾ ਦਿਨ ਜਿਹੜਾ ਹੈ ਨਾ ਉਹ ਮਤਲਬ ਦੂਜੀ ਦੀਵਾਲੀ ਜਾਂ ਵੱਡੀ ਦੀਵਾਲੀ ਦੇ ਤੌਰ ਤੇ ਮਨਾਇਆ ਜਾਏਗਾ।
ਜੀ।
ਇਸ ਤਰੀਕੇ ਦਾ ਜਿਹੜਾ ਮਾਹੌਲ ਹੈ ਉਹ ਲੋਕਾਂ ਦੇ ਵਿੱਚ, ਸਮਾਜ ਦੇ ਵਿੱਚ, ਵਿਸ਼ਵ ਤੌਰ ਤੇ ਜਿਹੜਾ ਹੈ ਉਹ ਆਇਆ। ਇੱਕ ਮੋਹਨ ਭਾਗਵਤ ਜੀ ਜਿਹੜੇ RSS ਦੇ ਮੁਖੀ ਹੈਗੇ ਨੇ, ਉਹਨਾਂ ਦੀ ਇੱਕ ਗੱਲ ਜਿਹੜੀ ਹੈ ਉਹਨਾਂ ਦੇ ਨੋਟ ਕਰਨ ਲਈ ਸੀ। ਉਹ ਕਹਿੰਦੇ ਜੀ ਕਿ ਤੁਸੀਂ ਜਿਹੜੇ ਦੋਨਾਂ ਹੱਥਾਂ ਨਾਲ ਕਮਾਈ ਕਰਦੇ ਹੋ, ਜੀ ਸਦਕੇ ਕਰੋ, ਪਰ ਆਪਣੇ ਲਾਲਨ ਪਾਲਨ ਤੋਂ ਬਾਅਦ ਜਿਹੜੀ ਬਚਦੀ ਹੈ ਉਹਨੂੰ ਲੋਕਾਂ ਦੇ ਵਿੱਚ ਡਿਵਾਈਡ ਵੀ ਕਰੋ। ਯਾਨੀ ਰਾਮ ਰਾਜ ਦੀ ਇੱਕ ਸ਼ੁਰੂਆਤ ਦਾ ਉਹਨਾਂ ਨੇ ਵੀ ਇੱਕ ਜਿਹੜਾ ਹੈ ਸੰਦੇਸ਼ ਜਿਹੜਾ ਉਹ ਦਿੱਤਾ।
ਵਿਜ਼ਨ ਜਿਹੜਾ ਉਹ ਦਿੱਤਾ, ਸਰ, ਦੁਨੀਆ ਭਰ ਦੇ ਸੈਲੀਬ੍ਰਿਟੀ ਵੀ ਅੱਜ ਉੱਥੇ ਪਹੁੰਚੇ ਸੀਗੇ ਔਰ ਅਲੌਕਿਕ ਨਜ਼ਾਰਾ ਜਿਹੜਾ ਸੀਗਾ, ਚੰਦ ਸੈਕਿੰਡ 'ਚ ਤੁਸੀਂ ਕਿੱਦਾਂ ਸਮਝਿਆ ਅੱਜ ਦੇ ਦਿਨ ਨੂੰ? ਸਰ?
ਦੇਖੋ, ਜਿਸ ਤਰ੍ਹਾਂ ਹੁਣ ਵਿਕਰਾਂਤ ਜੀ ਨੇ ਜਿਹੜੀ ਗੱਲ ਕੀਤੀ ਹੈ, ਉਹ ਬਾਬੇ ਨਾਨਕ ਦੇ ਵੀ ਇਹੀ ਸਿਧਾਂਤ ਸੀਗੇ, ਕਰਮ ਕਰੋ, ਜਿਹੜਾ ਉਸ ਤੋਂ ਬਾਅਦ ਵੰਡ ਛਕੋ, ਔਰ ਇਹ ਸਾਰੀ ਗੱਲਾਂ ਮੈਚ ਕਰਦੇ ਆ ਇੱਕ ਦੂਜੇ ਧਰਮ ਦੇ। ਅਸੀਂ ਪੰਜਾਬ ਵਿੱਚ ਬੈਠੇ ਹਾਂ ਔਰ ਪੰਜਾਬ ਦੇ ਵਿੱਚ ਇਹ ਉਤਸਵ ਵਾਲਾ ਮਾਹੌਲ ਜਿਹੜਾ ਅਸੀਂ ਅੱਜ ਦੇਖਿਆ ਹੈ, ਵਿਟਨੈਸ ਕੀਤਾ ਹੈ, ਉਹ ਆਪਣੇ ਆਪ ਵਿੱਚ ਬੜੀ ਜ਼ਬਰਦਸਤ ਚੀਜ਼ ਹੈਗੀ ਹੈ।
ਬੜੇ ਲੰਬੇ ਟਾਈਮ ਤੋਂ ਬਾਅਦ ਦੇਖਿਆ।
ਔਰ ਆਉਣ ਵਾਲੇ ਟਾਈਮ ਵਿੱਚ ਇਹ ਏਕਤਾ, ਇਹਦੇ ਵਿੱਚ ਬਿਖਰਾਵ ਨਹੀਂ ਹੈ।
ਜੀ।
ਇਹਦੇ ਵਿੱਚ ਜਦ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਹਿੰਦੂ ਇਹ ਜਿਹੜਾ ਰਾਮ ਮੰਦਿਰ ਦੇ ਜਿਹੜਾ ਇੱਥੇ ਸੈਲੀਬ੍ਰੇਟ ਕੀਤਾ ਗਿਆ, ਇਹਦੇ ਨਾਲ ਕਿਸੇ ਕਿਸਮ ਦਾ ਸਮਾਜ ਦੇ ਵਿੱਚ ਬਿਖਰਾਵ ਆਏਗਾ। ਸਭ ਤੋਂ ਚੰਗੀ ਗੱਲ ਇਹ ਹੈ ਕੋਈ ਬਿਖਰਾਵ ਨਹੀਂ, ਇੱਕ ਦੂਜੇ ਨਾਲ ਜੁੜ ਰਹੇ ਨੇ, ਉਹ ਜ਼ਿਆਦਾ ਜੁੜ ਰਹੇ ਨੇ।
ਸਗੋਂ ਜ਼ਿਆਦਾ ਜੁੜੇ ਨੇ।
ਇਹ ਆਪਣੇ ਆਪ ਵਿੱਚ ਸਮਾਜ ਦੀ ਸਿਹਤ ਵਾਸਤੇ, ਪੰਜਾਬ ਦੀ ਸਿਹਤ ਵਾਸਤੇ ਬਹੁਤ ਜ਼ਰੂਰੀ।
ਸੋ ਇਸ ਪੋਜ਼ਿਟਿਵ ਨੋਟ ਦੇ ਉੱਤੇ ਕਿ ਅੱਜ ਦਾ ਦਿਨ ਜਿਹੜਾ ਹੈ ਉਹ ਪੂਰੀ ਮਾਨਵਤਾ ਨੂੰ ਜੋੜਨ ਵਾਲਾ ਦਿਨ ਹੈ ਔਰ ਪੂਰੇ ਭਾਰਤ ਵਰਸ਼ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਅੱਜ ਦਾ ਦਿਨ ਇੱਕ ਦੀਵਾਲੀ ਦੇ ਤੌਰ ਦੇ ਉੱਤੇ ਸੈਲੀਬ੍ਰੇਟ ਕੀਤਾ ਜਾ ਰਿਹਾ। ਇਸ ਨੂੰ ਅਸੀਂ ਭਗਵਾਨ ਸ਼੍ਰੀ ਰਾਮ ਜੀ ਆਪਣੇ ਘਰ ਪਹੁੰਚੇ ਨੇ, ਸਾਡੀ ਅੱਜ ਦੀ ਗੱਲ ਦੀ ਟੀਮ ਵੱਲੋਂ ਵੀ, ਦੂਰਦਰਸ਼ਨ ਵੱਲੋਂ ਵੀ ਸਾਰੇ ਭਾਰਤ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਸ਼ੁਭ ਕਾਮਨਾਵਾਂ ਔਰ ਆਸ ਕਰਦੇ ਹਾਂ ਕਿ ਸਾਰੇ ਲੋਕ ਖੁਸ਼ੀ ਦੇ ਨਾਲ ਅੱਜ ਦਾ ਦਿਨ ਜਿਹੜਾ ਉਸ ਨੂੰ ਆਨੰਦਿਤ ਮਹਿਸੂਸ ਕਰਨਗੇ। ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਜੈ ਸ਼੍ਰੀ ਰਾਮ ਜੀ।